ਇਹ ਜਦੋਂ ਬਲਾਕੀ ਨਾਈ ਤੇ ਗੰਗਾ ਰਾਮ ਜਾਂਦੇ ਸੀ, ਫਿਰਦੇ ਸੀ, ਤੀਰਥਾਂ ਦੇ ਇਸ਼ਨਾਨ ਕਰਦੇ, ਜਗ੍ਹਾ ਦੇ ਇਸ਼ਨਾਨ ਕਰਦੇ, ਉਦੋਂ ਫਿਰ ਇੱਕ ਜਦੋਂ ਸ਼ਹਿਰ ਆ ਗਿਆ, ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਧਰਮਸ਼ਾਲਾ ਦੇ ਵਿੱਚ, ਪਿੰਡ ਦੇ ਵਿੱਚ ਵੜ ਗਏ। ਸ਼ਹਿਰ 'ਚ ਪਿੰਡ ਵੀ ਹੁੰਦੇ ਆ, ਸ਼ਹਿਰ ਪਾਸੇ ਹੁੰਦੇ ਆ। ਉੱਥੇ ਇਹਨਾਂ ਨੂੰ ਧਰਮਸ਼ਾਲਾ ਮਿਲੀ। ਧਰਮਸ਼ਾਲਾ ਵੜ ਕੇ ਤੇ ਇਹਨੇ ਫਿਰ ਉੱਥੇ ਆਪਦਾ ਆਸਣ ਲਾ ਲਿਆ। ਲਾ ਕੇ ਤੇ ਉਹ ਉਹਨੂੰ ਕਹਿੰਦਾ ਵੀ ਤੂੰ ਇਉਂ ਕਰ, ਮਰਾਸੀ ਨੂੰ, ਉਹਨੂੰ ਨਾਈ ਨੂੰ ਕਹਿੰਦਾ ਵੀ ਤੂੰ ਲਿਆ, ਨਾਲੇ ਤਾਂ ਆਪਣਾ ਰਾਸ਼ਨ ਲਿਆ, ਨਾਲੇ ਘੋੜਿਆਂ ਦਾ ਰਾਸ਼ਨ ਲਿਆ। 3-4 ਦਿਨ ਹੋ ਗਏ ਆਪਾਂ ਨੂੰ ਤੁਰਿਆਂ ਨੂੰ, ਪਿੰਡਾਂ 'ਚ ਰਾਸ਼ਨ ਲਿਆ ਨਹੀਂ, ਜਿੰਨਾ ਕੁ ਰਾਸ਼ਨ ਖਾਧਾ ਓਨਾ ਕੁ ਜਮ੍ਹਾਂ ਕਰ ਲਈਏ, ਤੇ ਮੈਂ ਸਬਜ਼ੀ ਸੱਪਾ ਬਣਾਉਣਾ, ਰੋਟੀਆਂ ਲਾਹੁਣਾ ਤੇਰੇ ਆਉਂਦੇ ਨੂੰ, ਤੂੰ ਜਾ। ਠੀਕ ਆ। ਜਦੋਂ ਉਹ ਗਿਆ ਬਾਜ਼ਾਰ 'ਚ ਜਾ ਵੜਿਆ, ਬਾਜ਼ਾਰ 'ਚ ਜਾ ਕੇ ਉਹਨੇ ਆਪ ਦਾ ਰਾਸ਼ਨ ਲੈ ਲਿਆ, ਘੋੜਿਆਂ ਦਾ ਰਾਸ਼ਨ ਲੈ ਲਿਆ। ਲੈ ਕੇ ਉੱਥੋਂ ਚੱਕ ਕੇ ਤੁਰਿਆ, ਆਉਂਦਾ ਹੋਇਆ ਹੋਰ ਬੀਹੀ ਪੈ ਗਿਆ। ਜਦੋਂ ਹੋਰ ਬੀਹੀ ਪੈ ਗਿਆ ਤੇ ਉਹਨੇ ਫਿਰ ਮੂਹਰੇ ਇੱਕ ਚੁਕਾਨ ਬਣਿਆ ਪਿਆ, ਚੁਕਾਨ ਦੇ ਉੱਤੇ ਉਵੇਂ ਬੁੱਤ ਬਣਾਏ ਵੇ। ਬੁੱਤ ਕੀ ਬਣਾਏ ਵੇ? ਦੋ ਤਾਂ ਬੁੜੀਆਂ ਖੜ੍ਹੀਆਂ, ਮੁੰਡਾ ਖੜ੍ਹਾ, ਇੱਕ ਕੋਲੇ ਰਾਜਾ ਖੜ੍ਹਾ, ਇੱਕ ਸਿਪਾਹੀ ਖੜ੍ਹਾ। ਫਾਹਾ ਬਣਾਇਆ ਵਿਆ, ਉਹਨੂੰ ਫਾਹਾ ਲਾਉਂਦੇ ਆ ਮੁੰਡੇ ਨੂੰ, ਤੇ ਉਹ ਖੜ੍ਹੇ ਵਹਿੰਦੇ ਆ ਕੋਲੇ। ਇੱਕ ਬੁੜੀ ਦੀ ਅੱਖਾਂ 'ਚੋਂ ਪਾਣੀ ਡਿੱਗਿਆ, ਬੁੜੀ ਜਾਣੀ ਅੱਖਾਂ 'ਚੋਂ ਪਾਣੀ ਸਿੱਟਿਆ, ਜਿਵੇਂ ਮਹਿਤੇ ਵਾਲੀ ਜਗ੍ਹਾ ਬਣਾਈ ਵੀ। ਉਹ ਦੇਖ ਕੇ ਤੇ ਆਂਹਦਾ ਲੈ ਵੀ ਅੱਜ ਹੁਣ ਪਤਾ ਲੱਗ ਜੂ, ਅੱਜ ਨਹੀਂ ਇਹ ਤੋਂ ਦੱਸਿਆ ਜਾਣਾ। ਉਹ ਪੁੱਛਦਾ ਸੀ ਉਹਨੂੰ ਜਾ ਕੇ, ਜਿਹੜੀ ਗੱਲ ਹੁੰਦੀ ਸੀ, ਉਹ ਬਹੁਤ ਦਿਮਾਗੀ ਸੀ, ਉਹ ਦੱਸਦਾ ਸੀ। ਆਂਹਦਾ ਵੀ ਅੱਜ ਪਤਾ ਲੱਗੂ, ਤੇ ਅੱਜ ਜੇ ਇਹ ਤੋਂ ਨਾ ਦੱਸਿਆ ਗਿਆ, ਉਹਦੀ ਗੱਲ ਕਾਰਮੀ ਵੀ ਸੀ ਵੀ ਜੇ ਤੇਥੋਂ ਨਾ ਮੇਰਾ ਸਵਾਲ ਦੱਸਿਆ ਗਿਆ ਤੇ ਮੈਂ ਉੱਥੋਂ ਹੀ ਮੁੜ ਆਊਂ। ਕਾਰਮ ਕੇ ਗਿਆ ਸੀ ਉਹ। ਚੱਲ ਬਈ ਉਹ ਜਦੋਂ ਵਗਿਆ ਗਿਆ, ਵਗਿਆ ਗਿਆ ਤੇ ਆਉਂਦਾ ਉਹਨੇ ਵੀ ਵੇਖਿਆ ਦੂਰੋਂ। ਆਂਹਦਾ ਅੱਜ ਫੇਰ ਜਿਹੜਾ ਤੇਜ਼ੀ ਨਾਲ ਪੈਰ ਚੱਕੀ ਆਉਂਦਾ ਨਾ, ਉਹਨੇ ਆਪਦਾ ਪਾਠ ਪੂਜਾ ਵੀ ਕਰੀ, ਸਾਰਾ ਸਮਾਨ ਤਿਆਰ ਕਰਕੇ ਉਡੀਕ ਕੇ ਵੀ ਚਿਰ ਲਾ ਤਾ, ਪਾਠ ਪੂਜਾ ਕਰਨ ਲੱਗ ਗਿਆ। ਚੱਕਵੇਂ ਪੈਰੀਂ ਆਉਂਦੇ ਨੂੰ ਦੇਖ ਕੇ ਕਹਿੰਦਾ ਵੀ ਅੱਜ ਕੋਈ ਨਵੀਂ ਘਟਨਾ ਫੇਰ ਦੇਖ ਕੇ ਆਇਆ ਜਿਹੜਾ ਚੱਕਵੇਂ ਪੈਰੀਂ ਆਉਂਦਾ। ਉਹ ਆਇਆ ਤੇ ਉਹ ਕਹਿੰਦਾ ਕਿਵੇਂ ਆ, ਕੋਈ ਨਵੀਂ ਘਟਨਾ ਦੇਖੀ ਆ? ਹਾਂ ਦੇਖੀ ਆ। ਉਹ ਫਿਰ ਅਜੇ ਨਾ ਮੈਨੂੰ ਪੁੱਛੀਂ। ਉਹ ਕੀ ਗੱਲ? ਆਂਹਦਾ ਜਦੋਂ ਆਪਾਂ ਰੋਟੀ ਪਾਣੀ ਖਾ ਲਿਆ, ਵਿਹਲੇ ਹੋ ਕੇ ਬਿਸਤਰਿਆਂ ਤੇ ਬਹਿ ਗਏ, ਤੇ ਉਦੋਂ ਮੈਨੂੰ ਪੁੱਛੀਂ, ਤੈਨੂੰ ਉਦੋਂ ਦੱਸੂੰ। ਉਹ ਵਿਚਾਰਾ ਚੁੱਪ ਕਰ ਗਿਆ, ਉਹਨੂੰ ਕਾਹਲੀ ਵੀ ਕਿਹੜੇ ਵੇਲੇ ਦੱਸਾਂ, ਉਹਦੇ ਢਿੱਡ 'ਚ ਕੀੜੇ ਉੱਠਣ। ਉਹਨੇ ਫਿਰ ਰੋਟੀ ਪਾਣੀ ਛਕਿਆ, ਛਕ ਕੇ ਬਿਸਤਰੇ ਵਿਛਾ ਲਏ। ਹੁੱਕਾ ਪੀਂਦਾ ਸੀ, ਹੁੱਕਾ ਆਮ ਪੀਂਦੇ ਸੀ ਲੋਕ, ਉਦੋਂ ਹੁਣ ਬਾਗੜੀਏ ਪੀਂਦੇ ਆ। ਉਹਨੇ ਹੁੱਕਾ ਭਰ ਕੇ ਕਰਕੇ ਤਿਆਰ ਤੇ ਉਹਦੇ ਮੂਹਰੇ ਧਰਤਾ। ਹੁਣ ਫਿਰ ਹੁੱਕਾ ਪੀਤਾ, ਧੂੰਆਂ ਕੱਢਿਆ ਬਾਹਰ ਤੇ ਆ ਗਈ ਲੋਰ ਜੀ। ਫਿਰ ਆਂਹਦਾ ਹਾਂ ਬਈ, ਹਾਂ ਹੁਣ ਦੱਸ ਬਲਾਕੀ, ਜਿਹੜੀ ਘਟਨਾ ਦੇਖ ਕੇ ਆਇਆ ਸੀ, ਹੁਣ ਦੱਸ ਮੈਨੂੰ। ਉਹਨੇ ਵੀ ਘਟਨਾ ਮੈਂ ਐਂ ਦੇਖੀ ਆ, ਪਟਿਆਲਾ ਜੀ ਵੀ ਇੱਕ ਉੱਥੇ ਚੌਂਕ ਬਣਿਆ ਪਿਆ, ਚੌਂਕ ਤੇ ਰਾਜਾ ਖੜਾ, ਸਿਪਾਹੀ ਖੜੇ ਆ, ਸੂਲੀ ਗੱਡੀ ਆ, ਬੰਦੇ ਨੂੰ ਲਾਉਂਦੇ ਆ ਫਾਹੇ। ਇੱਕ ਹੋਰ ਪਾਸੇ ਦੇ ਬੰਦਾ ਖੜਾ, ਦੋ ਬੁੜੀਆਂ ਖੜੀਆਂ, ਇੱਕ ਬੁੜੀ, ਇੱਕ ਜਵਾਕ ਖੜਾ, ਇੱਕ ਬੁੜੀ ਅੱਖਾਂ 'ਚੋਂ ਪਾਣੀ ਡਿੱਗੀ ਜਾਂਦਾ। ਬਈ ਮੈਨੂੰ ਐ ਨਹੀਂ ਸਮਝ ਹੁੰਦੀ ਵੀ ਕਿਹਨੂੰ ਫਾਹਾ ਲਾਓ, ਉਹਨੂੰ ਫਾਹਾ ਲਾਉਂਦੇ ਆ ਜਿਹੜੇ ਕੋਲੇ ਖੜੇ ਆ ਵੀ ਉਹਦੇ ਰਿਸ਼ਤੇਦਾਰ ਆ। ਇੱਕ ਬੁੜੀ ਰੋਈ ਜਾਂਦੀ ਆ ਵੀ ਉਹ ਕੌਣ ਆ, ਵੀ ਕੀ ਗੱਲ ਆ ਇਹ। ਉਹ ਕਹਿੰਦਾ ਤੈਨੂੰ ਮੈਂ ਦੱਸਦਾ ਕੀ ਗੱਲ ਆਲਾ। ਇੱਥੇ ਕੁਛ ਸਮਾਂ ਪਹਿਲਾਂ ਇੱਥੇ ਦਾ ਸੇਠ ਸੀ ਰਤੀ ਰਾਮ, ਬਹੁਤ ਵੱਡਾ ਸੇਠ, ਬੜਾ ਬਹੁਤ ਚੰਗਾ ਬੰਦਾ, ਤੇ ਜਾਇਦਾਦ ਵੀ ਕੋਲੇ, ਪੈਸਾ ਵੀ ਕੋਲੇ ਬਹੁਤ, ਤੇ ਉਹ ਵੀ ਬਹੁਤ ਚੰਗਾ। ਉਹਦਾ ਦੋ ਸੀ ਉਹਦੇ ਬੱਚੇ, ਇੱਕ ਦਾ ਨਾਂ ਸੀ, ਕੁੜੀ ਦਾ ਨਾਂ ਸੀ ਕਿਰਨ, ਨਾ ਕੁੜੀ ਦਾ ਨਾਂ ਸੀਗਾ ਸ਼ੀਲਾ, ਤੇ ਮੁੰਡੇ ਦਾ ਨਾਂ ਸੀ ਪਵਨ। ਤੇ ਮੁੰਡਾ ਵਿਆਹਿਆ ਸੀ, ਨੂੰਹ ਦਾ ਨਾਂ ਸੀ ਕਿਰਨ। ਤੇ ਉਹਨਾਂ ਦਾ ਜਾਣੀ ਬਹੁਤ ਤਕੜਾ ਕੰਮ ਸੀ। ਤੇ ਜਿਹੜਾ ਪਵਨ ਸੀ, ਪਵਨ ਦਾ ਯਾਰ ਸੀ ਪਿੰਡ ਦੇ ਵਿੱਚ, ਉਹਦਾ ਨਾਂ ਸੀ ਚੁੱਪ ਲਾਲ। ਜਿਹੜਾ ਚੁੱਪ ਲਾਲ ਸੀ, ਚੁੱਪ ਲਾਲ ਦਾ ਵੀ ਕੰਮ ਬਹੁਤ ਚੰਗਾ ਸੀ। ਉਹਦਾ ਪਿਓ ਬਹੁਤ ਮਾਇਆ ਛੱਡ ਗਿਆ ਸੀ ਉਹਦੀ ਖਾਤਰ, ਜਾਇਦਾਦ ਵੀ ਕੋਲੇ ਸੀ, ਬੰਦਾ ਵੀ ਚੰਗਾ ਸੀ। ਤੇ ਉਹਦਾ ਜਦੋਂ ਪਿਓ ਮਰ ਗਿਆ ਚੁੱਪ ਲਾਲ ਦਾ, ਉਹ ਪੈ ਗਿਆ ਪੁੱਠਿਆਂ ਕੰਮਾਂ 'ਚ। ਪੁੱਠਿਆਂ ਕੰਮਾਂ 'ਚ ਕੀ ਪੈ ਗਿਆ, ਬਸ ਉਹ ਚੰਦਰ ਬਿਸਵਾ ਕੋਲ ਲੱਗ ਗਿਆ ਜਾਣ। ਹੌਲੀ ਹੌਲੀ ਮਾਇਆ ਪਿਓ ਦੀ ਜੋੜੀ ਵੀ, ਫਿਰ ਉਹ ਲੱਗ ਗਿਆ ਤੂੜੀ ਉਡਾਉਣ। ਹੌਲੀ ਹੌਲੀ ਅੱਜ ਹੋਰ ਭਲਕ, ਹੌਲੀ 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 ਮਾਇਆ ਮੁੱਕ ਗਈ। ਜਦੋਂ ਮਾਇਆ ਮੁੱਕ ਗਈ ਤੇ ਫਿਰ ਉਹ ਸੋਚਣ ਲੱਗਿਆ ਵੀ ਹੁਣ ਮੈਂ ਕਿਵੇਂ ਕਰਾਂ, ਰੋਟੀ ਤੋਂ ਵੀ ਵਾਂਝਾ ਹੋਇਆ ਬੈਠਾ। ਫਿਰ ਉਹਨੇ ਐਸੀ ਸਕੀਮ ਕਰੀ, ਫਿਰ ਉਹ ਬਿਸਵਾ ਦਾ ਦਲਾਲ ਬਣ ਗਿਆ। ਬਿਸਵਾ ਦਾ ਦਲਾਲ ਕੀ ਬਣ ਗਿਆ, ਪਿੰਡ 'ਚ ਵੜ ਜਾਇਆ ਕਰੇ, ਸ਼ਹਿਰ 'ਚ ਵੜ ਜਾਇਆ ਕਰੇ, ਮੁੰਡਿਆਂ ਨੂੰ ਲਿਜਾਇਆ ਕਰੇ, ਜਿਹੜੇ ਪੈਸੇ ਬਣਿਆ ਕਰਨ ਉਹ ਬਿਸਵਾ ਤੋਂ ਹਿੱਸਾ ਵੰਡਾਇਆ ਕਰੇ। ਇਹ ਜਿਹੜੀ ਪਾਪ ਦੀ ਕਮਾਈ ਹੁੰਦੀ ਆ, ਇਹ ਬਾਹਲਾ ਚਿਰ ਜਾਂਦੀ ਨਹੀਂ, ਇਹ ਥੋੜ੍ਹਾ ਚਿਰ ਹੀ ਕੰਮ ਚੱਲਦਾ। ਉਹ ਥੋੜ੍ਹਾ ਚਿਰ ਕੰਮ ਚੱਲਿਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਬਈ ਇਹ ਜਿਹੜਾ ਚੁੱਪ ਲਾਲ ਆ, ਚੁੱਪ ਲਾਲ ਤਾਂ ਆਪਾਂ ਨੂੰ ਬੁੱਧੂ ਬਣਾਈ ਫਿਰਦਾ, ਇਹ ਤਾਂ ਦਲਾਲ ਆ ਬਿਸਵਾ ਦਾ, ਇਹ ਤਾਂ ਆਪਾਂ ਤੋਂ ਪੈਸੇ ਖਾਈ ਜਾਂਦਾ।
ਉਹ ਤੋਂ ਕੰਨ ਕਤਰਾਉਣ ਲੱਗ ਗਏ। ਕੰਨ ਕਤਰਾਉਣ ਲੱਗੇ, ਉਹੀ ਹਾਲ ਫੇਰ ਹੋ ਗਿਆ। ਉਹ ਭੁੱਖਾ ਮਰਨ ਲੱਗ ਗਿਆ। ਫਿਰ ਉਹਨੇ ਬਹਿ ਕੇ ਦਿਮਾਗ 'ਚ ਸੋਚਿਆ ਵੀ ਹੋਰ ਤਾਂ ਕੋਈ ਚਾਰਾ ਨਹੀਂ ਚੱਲਦਾ, ਹੋਵੇ ਨਾ ਉਹਨੂੰ ਪਵਨ ਨੂੰ ਗਜਾਵਾਂ ਇੱਥੇ।
ਠੀਕ ਹੈ।
ਪਵਨ ਕੋਲੇ ਮਾਇਆ ਬਹੁਤ ਆ, ਪਵਨ ਨਾਲ ਉਹਦੀ ਦੋਸਤੀ ਸੀ, ਉਹਨੂੰ ਗਜਾਵਾਂ। ਫਿਰ ਉਹ ਐ ਸੋਚ ਸਾਚ ਕੇ ਤੇ ਪਵਨ ਕੇ ਘਰੇ ਜਾ ਵੜਿਆ। ਪਵਨ ਕੇ ਘਰੇ ਜਾ ਕੇ ਆਂਹਦਾ ਬਈ ਦੋਸਤਾ, ਮੈਂ ਤਾਂ ਕਈਆਂ ਦਿਨਾਂ ਦਾ ਤੇਰੇ ਕੋਲ ਆਉਣ ਨੂੰ ਫਿਰਦਾ ਸੀ, ਵੀ ਮੇਰਾ ਇਰਾਦਾ ਵੀ ਆਪਾਂ ਦੇਵੀ ਦੇ ਦਰਸ਼ਨ ਕਰਕੇ ਆਈਏ, ਚੱਲ ਗਏ, ਨਾਲੇ ਹੋਰ ਤੀਰਥ ਜਾਏ ਆਈਏ, ਗੰਗਾ 'ਤੇ ਜਾਏ ਆਈਏ, ਬਾਹਲਾ ਜੀਅ ਕਰਦਾ ਮੇਰਾ।
ਅੱਛਾ ਜੀ।
ਅਤੇ ਉਹਨੂੰ ਜਿਹੜੀ ਕਿਰਨ ਭਰਜਾਈ ਸੀ, ਉਹਨੂੰ ਕਹਿੰਦਾ ਭਰਜਾਈ ਜੀ ਜੇ ਮੇਰੇ ਨਾਲ ਭੇਜ ਦਿਓ ਵੀ ਅਸੀਂ ਦੇਵੀ ਦੇ ਦਰਸ਼ਨ ਕਰ ਆਈਏ, ਹੋਰ ਤੀਰਥਾਂ 'ਤੇ ਜਾ ਆਈਏ ਅਤੇ ਇਹਦੇ ਬਾਬੇ ਦੇ ਜਾ ਆਈਏ, ਵਿਸ਼ਨੂੰ ਦੇ, ਸ਼ਿਵ ਜੀ ਦਾ ਮੰਦਰ ਆ ਉੱਥੇ, ਗੰਗਾ ਜਾ ਆਈਏ, ਨਹਾ ਆਈਏ। ਉਹ ਕਹਿੰਦੀ ਮੈਂ ਤਾਂ ਕੀ ਕਹਿਣਾ ਵੀ ਸਾਡੇ ਪਿਓ ਨੂੰ ਪੁੱਛ ਲਓ ਜਾਂ ਮੋਢੀ ਆ, ਮੈਂ ਤਾਂ ਰੋਕਦੀ ਨਹੀਂ ਹੈ। ਉਹਨੇ ਫਿਰ ਰਤੀ ਰਾਮ ਨੂੰ ਪੁੱਛਿਆ ਦੋਨਿਆਂ ਨੇ, ਉਹਦਾ ਬਾਪੂ ਇਹ ਪਵਨ ਆਇਆ ਮੇਰਾ ਯਾਰ ਦਾ ਵੀ ਆਪਾਂ ਦੇਵੀ ਦੇ ਦਰਸ਼ਨ ਕਰ ਆਈਏ, ਨਾਲੇ ਗੰਗਾ ਨਹਾ ਆਈਏ, ਸਾਰੇ ਜਾ ਆਵਾਂਗੇ। ਉਹ ਬੰਦਾ ਵਿਚਾਰਾ ਦੇਵਤਾ ਸੀ, ਉਹ ਕਹਿੰਦਾ ਭਾਈ ਜਾ ਆਓ, ਕੋਈ ਗੱਲ ਨਹੀਂ, ਕੋਈ ਤੀਰਥਾਂ 'ਤੇ ਜਾਣਾ ਮਾੜਾ ਤਾਂ ਨਹੀਂ ਹੁੰਦਾ, ਕਿਸੇ ਦਾ ਕਿਸੇ ਦਰਸ਼ਨ ਕਰਨੇ, ਜਾਇਆ ਲੈ ਜਾ ਪੈਸੇ। ਉਹਨੇ ਤਿਆਰ ਕਰਕੇ ਪਵਨ ਨਾਲ ਤੋਰਤਾ ਉਹਨਾਂ ਚੁੱਪ ਲਾਲ ਨਾਲ ਪਵਨ ਨੂੰ। ਉਹ ਤੋਰਤਾ ਤੇ ਜਿੱਥੇ ਦਾ ਲਿਜਾਣਾ ਨਾ ਦੇਵੀ ਦੇ ਸੀ, ਦੇਵੀ ਦੇ ਕਹਿ ਕੇ ਤੇ ਉਹਦੇ ਕੋਲੇ ਲੈ ਗਿਆ ਬਿਸਵਾ ਕੋਲੇ। ਜਿਉਂ ਬਿਸਵਾ ਕੋਲੇ, ਬਿਸਵਾ ਨੇ ਫਿਰ ਇਹੋ ਜਿਹਾ ਜਾਲ ਪਾਇਆ, 3 ਦਿਨ ਰੱਖਿਆ ਉੱਥੇ ਦੇਵੀ ਦੇ ਪੱਜ, ਗਜਾ ਲਿਆ। ਗਜਾਇਆ ਵਾ ਫਿਰ ਕਦੋਂ ਜਾਣੋਂ ਹਟਦਾ। ਫਿਰ ਲੱਗ ਗਿਆ ਭਾਈ ਇਹ ਵੀ ਮਾਇਆ ਤੂੰ ਖਿੱਚਣ।
ਠੀਕ ਹੈ।
ਜੋ ਮਾਇਆ ਦੇਣ ਲੱਗ ਗਿਆ, ਜਿਹੜੇ ਪੈਸੇ ਲਿਜਾਇਆ ਕਰੇ ਉਹ ਲਿਆ ਕਰੇ, ਉਹੀ ਬਿਸਵਾ ਤੋਂ ਹਿੱਸਾ ਲੈ ਲਿਆ ਕਰੇ। ਹੌਲੀ ਹੌਲੀ ਪਹਿਲਾਂ ਦਾ ਪਤਾ ਨਾ ਲੱਗਿਆ, ਹੌਲੀ ਹੌਲੀ ਉਹਦੇ ਘਰਾਂ ਵਾਲੀ ਨੂੰ ਪਤਾ ਲੱਗ ਗਿਆ। ਕਿਉਂ ਘਰਾਂ ਵਾਲੀ ਨੂੰ ਪਤਾ ਲੱਗ ਗਿਆ, ਪਹਿਲਾਂ ਤਾਂ ਇਹ ਗੱਲ ਮਾੜੀ ਹੁੰਦੀ ਆ, ਟੱਬਰ ਟੀਰ ਹੁੰਦੇ ਹਜੇ ਇੱਕ ਬੰਦੇ ਨੇ ਕੰਮ ਕਰਨੇ ਆ। ਕਿਉਂ ਘਰਾਂ ਵਾਲੀ ਨੂੰ ਪਤਾ ਲੱਗ ਗਿਆ, ਘਰਾਂ ਵਾਲੀ ਨੇ ਫਿਰ ਬਹੁਤ ਸਮਝਾਇਆ ਉਹਨੂੰ ਵੀ ਤੂੰ ਸਿਆਣਾ ਬਣ ਜਾ, ਤੂੰ ਜਾਣਦੇ ਇਸ ਕੰਮ ਨੂੰ, ਤੇ ਵੀ ਉਹ ਵੀ ਅੱਗੇ ਸਭ ਕੁਛ ਖਵਾਈ ਬੈਠਾ, ਉਹਨੂੰ ਰੋਟੀ ਨੂੰ ਵਾਝਿਆ ਹੋਇਆ ਬੈਠਾ, ਉਹ ਕੰਮ ਨੂੰ ਜਾਣਦੇ। ਉਹਦੇ ਨਾਲ ਫਿਰ ਇਹਨੇ ਵਾਅਦਾ ਕਰ ਲਿਆ ਆਪਣੇ ਕਰਨ ਨਾਲ ਵੀ ਮੈਂ ਹੁਣ ਜਾਂਦਾ ਨਹੀਂ।
ਅੱਛਾ ਜੀ।
ਵਾਅਦਾ ਕਰ ਬੈਠਾ ਤੇ ਪਰ ਪੂਰਾ ਨਹੀਂ ਉੱਤੇ ਆ ਗਿਆ, ਥੋੜ੍ਹਾ ਘਣਾ ਚਿਰ ਰਿਹਾ, ਚੋਰੀ ਫੇਰ ਜਾਣ ਲੱਗ ਗਿਆ। ਜਿਉਂ ਚੋਰੀ ਜਾਣ ਲੱਗ ਗਿਆ ਤੇ ਪਤਾ ਉਹਨੂੰ ਵੀ ਲੱਗ ਗਿਆ ਵੀ ਚੋਰੀ ਜਾਂਦਾ।
ਨਾ ਹਟਿਆ, ਨਾ ਹਟਿਆ ਤੇ ਹੌਲੀ ਹੌਲੀ ਫਿਰ ਉਹਦੇ ਪਿਓ ਨੂੰ ਪਤਾ ਲੱਗ ਗਿਆ। ਜਦੋਂ ਪਿਓ ਨੂੰ ਪਤਾ ਲੱਗ ਗਿਆ, ਪਿਓ ਨੇ ਫਿਰ ਪਹਿਲਾਂ ਡਰਾਵਾ ਦਿੱਤਾ ਉਹਨੂੰ ਵੀ ਤੈਨੂੰ ਮੈਂ ਪੈਲੀ ਨਹੀਂ ਦੇਣੀ, ਕੁਛ ਨਹੀਂ ਦੇਣਾ, ਤੈਨੂੰ ਬਦਖਲ ਲਿਖਾ ਦੂੰ।
ਹੂੰ।
ਡਰਾਵਾ ਦਿੱਤੇ ਤੋਂ ਫਿਰ ਨਾ ਹਟਿਆ, ਨਾ ਹਟਿਆ।
ਅੱਛਾ।
ਉਹਨੇ ਫਿਰ ਨਾਲੇ ਤਾਂ ਬਦਖਲ ਕਰਾਤਾ
ਹੂੰ।
ਤੇ ਨਾਲੇ ਉਹਨੇ ਘਰੋਂ ਕੱਢਤਾ ਰਤੀ ਰਾਮ ਨੇ, ਵੀ ਮੇਰੇ ਘਰੋਂ, ਮੰਨਿਆ ਤੰਨਿਆ ਬੰਦਾ ਸੀ, ਮੇਰੇ ਘਰੋਂ ਨਿਕਲ ਗਿਆ।
ਹੂੰ।
ਜਦੋਂ ਘਰੋਂ ਨਿਕਲ ਗਿਆ, ਘਰੋਂ ਨਿਕਲਿਆ, ਉਹ ਸ਼ਹਿਰ ਦੇ ਵਿੱਚ ਜਾ ਕੇ ਨੌਕਰੀ ਤੇ ਲੱਗ ਗਿਆ।
ਅੱਛਾ ਜੀ।
ਪਵਨ ਨੌਕਰੀ ਕਰਿਆ ਕਰੇ, ਕੁਛ ਸਾਡਾ ਮਾੜਾ ਮੋਟਾ ਖਾ ਪੀ ਲਿਆ ਕਰੇ, ਕੁਛ ਬਿਸਵਾ ਨੂੰ ਦੇ ਆਇਆ ਕਰੇ।
ਹੂੰ।
ਉਹਦੇ ਘਰਾਂ ਵਾਲੀ ਸੀ ਕਿਰਨ, ਉਹ ਵਿਚਾਰੀ ਸੋਚਦੀ ਰਿਹਾ ਕਰੇ ਵੀ ਖਬਰਾਂ ਕਿੱਥੇ ਹੋਊਗਾ ਕਿ ਕਿਵੇਂ ਨਾ ਹੋਊਗਾ, ਕੀ ਕਰਦਾ ਹੁੰਦਾ ਹੀ ਆ ਮਾਂ ਬੁੜੀ ਨੂੰ।
ਹੂੰ। ਹੂੰ।
ਕਰਦੀ ਕਰਦੀ ਤੇ ਉਹ ਜਿਹੜਾ ਚੁੱਪ ਲਾਲ ਸੀ, ਚੁੱਪ ਲਾਲ ਫਿਰ ਜਦੋਂ ਭੁੱਖਾ ਤਿਹਾਇਆ ਮਰਨ ਲੱਗ ਗਿਆ,
ਅੱਛਾ ਜੀ।
ਉਹ ਵੀ ਫਿਰ ਨਾ ਚੁੱਪ ਲਾਲ ਤਾਂ ਉਹ ਭੁੱਖਾ ਤਿਹਾਇਆ ਮਰਦਾ।
ਹੂੰ।
ਉਹ ਇਹ ਕਹਾਣੀ ਤਾਂ ਇੱਥੇ ਛੱਡ, ਇਸ ਕਹਾਣੀ ਦੇ ਵਿੱਚ ਰਲਦੀ ਕਹਾਣੀ ਹੋਰ ਆ। ਉੱਥੋਂ ਦਾ ਇੱਕ ਮੋਤੀ ਲਾਲ ਸੀ ਉਸੇ ਸ਼ਹਿਰ ਦਾ।
ਅੱਛਾ ਜੀ।
ਮੋਤੀ ਲਾਲ ਜਾਣੀ ਬਹੁਤ ਲੱਖਾਂ ਰੁਪਈਆਂ ਦਾ ਮਾਲਕ ਸੀ।
ਹੂੰ।
ਉਹਦਾ ਵੀ ਜਦੋਂ ਪਿਓ ਮਰ ਗਿਆ, ਪਿਓ ਮਰੇ ਤੋਂ ਬਾਅਦ ਉਹਨੇ ਸਾਰੇ ਪੈਸੇ, ਉਹਨੂੰ ਆਦਤ ਪੈ ਗਈ ਬਿਸਵਾ ਦੀ ਤੇ ਸੱਟੇ ਦੀ। ਉਹਨੇ ਫਿਰ ਥੋੜ੍ਹੇ ਚਿਰ 'ਚ ਹੀ ਸਾਰੇ ਪੈਸੇ ਉਡਾ ਤੇ। ਉਹ ਉਡਾ ਤੇ ਭੁੱਖਾ ਤਿਹਾਇਆ ਮਰਨ ਲੱਗ ਗਿਆ ਤੇ ਕੰਮ ਦੀ ਭਾਲ ਦੇ ਵਿੱਚ ਫਿਰਦਾ।
ਅੱਛਾ ਜੀ।
ਇਹਨਾਂ ਨੂੰ ਜਾਣਦਾ ਕਰਦਾ ਸੀ ਸਾਰਾ ਕੁਛ।
ਹੂੰ।
ਇਹਨਾਂ ਦਾ ਹੁਣ ਕੰਮ ਤਕੜਾ ਸੀ, ਬਗੀਚਾ ਬਣਾਇਆ ਹੋਇਆ ਸੀ।
ਠੀਕ ਹੈ ਜੀ।
ਇਹ ਜੀ ਇਹਦੇ ਘਰਾਂ ਵਾਲੀ ਕਿਰਨ ਤੇ ਇਹਦੀ ਭੈਣ ਸ਼ੀਲਾ, ਇਹ ਦੋਨੇ ਬਗੀਚੇ ਦੇ ਵਿੱਚ ਸੈਰ ਕਰਦੀਆਂ ਫਿਰਦੀਆਂ।
ਠੀਕ ਹੈ ਜੀ।
ਉਹ ਕੁਦਰਤੀ ਕਿਤੇ ਉਹ ਜਿਹੜਾ ਸੀਗਾ ਮੋਤੀ ਲਾਲ, ਮੋਤੀ ਲਾਲ ਉੱਥੋਂ ਲੰਘਿਆ ਜਾਂਦਾ, ਜਾਣਦਾ ਸੀ, ਉਹਨਾਂ ਕੋਲੇ ਖੜ੍ਹ ਗਿਆ। ਜਿਉਂ ਕੋਲੇ ਖੜ੍ਹ ਗਿਆ ਤੇ ਉਹਨਾਂ ਨੇ ਗੱਲ ਤੋਰ ਲਈ ਪਵਨ ਦੀ।
ਠੀਕ ਹੈ ਜੀ।
ਉਹ ਆਂਹਦੀ ਵੀ ਸਾਡਾ ਤਾਂ ਆਪ ਵੀ ਚੁੱਪ ਲਾਲ ਦਾ ਬੇੜਾ ਬਹਿ ਜੇ। ਉਹਨੇ ਪੱਟਿਆ, ਪਿਓ ਦਾ ਘਰੋਂ ਕੱਢਿਆ ਵੀ ਪਤਾ ਨਹੀਂ ਸਾਨੂੰ ਤਾਂ ਅਸੀਂ ਤਾਂ ਕਿੱਥੇ ਆ ਕਿੱਥੇ ਨਹੀਂ, ਸਾਨੂੰ ਤਾਂ ਕਰਦੀਆਂ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈ। ਉਹਨੇ ਫਿਰ ਉਹ ਕਹਿੰਦਾ ਵੀ ਗੱਲ ਇੰਨੀ ਆ ਵੀ ਮੇਰੇ ਨਾਲ ਵੀ ਐਵੇਂ ਹੋਈ ਸੀ,
ਅੱਛਾ ਜੀ।
ਮੈਂ ਜਿਵੇਂ ਮੈਂ ਨਾ ਮੇਰੇ ਨਾਲ ਇਸ ਤਰ੍ਹਾਂ ਹੀ ਹੋਈ ਆ, ਮੈਂ ਬਹੁਤ ਔਖਾ ਰਿਹਾ ਤੇ ਸਾਰਾ ਘਰ ਪੱਟਦਾ ਤੇ ਮਗਰੋਂ ਜਦੋਂ ਰੋਟੀਆਂ ਵਾਂਝਾ ਹੋਇਆ ਫੇਰ ਮੇਰੇ ਕੰਨ ਖੁੱਲ੍ਹੇ ਆ। ਹੁਣ ਮੈਂ ਆਪਦੀ ਕਿਰਤ ਕਮਾਈ 'ਤੇ ਲੱਗਿਆ ਵਾਂ, ਨਾਲੇ ਮੈਂ ਚਾਰ ਪੈਸੇ ਘਰੇ ਦਿੰਦਾ ਤੇ ਉਹੀ ਮੈਂ ਬੰਦਾ ਬਣ ਗਿਆ।
ਹੂੰ।
ਉਹ ਵਾਲਿਆਂ ਵੀ ਉਹ ਆਦਾ ਮੈਨੂੰ ਪਤਾ ਕਿੱਥੇ ਆ, ਉਹ ਆਂਹਦਾ ਕਿੱਥੇ, ਉਹ ਆਦਾ ਫਲਾਨੇ ਆਪਣਾ ਸ਼ਹਿਰ ਦੇ ਵਿੱਚ ਫਲਾਨੇ ਵਾਰਡ 'ਚ ਲਾ ਲਾ ਜਾਂ ਮੁਹੱਲਾ ਲਾ ਲਾ, ਉਹਦੇ 'ਚ ਫਲਾਨੇ ਬਾਣੀਏ ਦੇ ਨੌਕਰੀ ਤੇ ਲੱਗਿਆ ਹੋਇਆ।
ਅੱਛਾ ਜੀ। ਠੀਕ ਹੈ।
ਉਹਨਾਂ ਨੂੰ ਫਿਰ ਤਰਸ ਆ ਗਿਆ ਉਹਦੇ ਤੇ, ਮੋਤੀ ਲਾਲ ਤੇ। ਉਹ ਮੋਤੀ ਲਾਲ ਨੂੰ ਕਹਿੰਦੀਆਂ ਵੀ ਤੂੰ ਸਾਡਾ ਘਰੇ ਲੈ ਗਈਆਂ ਉਹਦੇ ਪਿਓ ਕੋਲੇ।
ਹੂੰ।
ਉਹਨੂੰ ਕਹਿੰਦੀਆਂ ਵੀ, ਪਿਓ ਨੂੰ ਕਹਿੰਦੀਆਂ ਵੀ ਇਹਨੂੰ ਨੌਕਰ ਰੱਖ ਲਾ। ਉਹਨੇ ਰੱਤੀ ਰਾਮ ਨੇ ਉਹਨੂੰ ਨੌਕਰ ਰੱਖ ਲਿਆ।
ਠੀਕ ਹੈ।
ਨੌਕਰ ਰੱਖ ਲਿਆ ਤੇ ਉਹ ਜਾਣੀ ਫਿਰ ਬਿਲਕ ਛੜਕ ਲਿਆ ਕੇ ਉਹਦੀ ਉਹਨਾਂ ਨੂੰ ਦੇਣ ਲੱਗ ਗਿਆ, ਉਹਦੇ ਭਰਾ ਦੀ
ਹੂੰ।
ਦੇਣ ਲੱਗ ਗਿਆ। ਤੇ ਇਹਨੇ ਫਿਰ ਚੁੱਪ ਲਾਲ ਨੇ ਕੀ ਕੀਤਾ, ਇੱਕ ਦਿਨ ਬੇਈਮਾਨ ਨੇ ਚਿੱਠੀ ਲਿਖ ਲਈ, ਉਹਦੇ ਯਾਰ ਨੇ ਚਿੱਠੀ ਲਿਖ ਕੇ ਤੇ ਸਾਰਾ ਕੁਛ ਲਿਖਿਆ ਬਈ ਉਹਦਾ ਪਵਨ ਦਾ, ਬਈ ਪਵਨ ਮੈਂ ਲਿਖਦਾ, ਪਵਨ ਕੰਨਿਓ ਲਿਖ ਕੇ।
ਹੂੰ। ਅੱਛਾ ਜੀ।
ਤੇ ਉਹਦੀ ਭੈਣ ਫਿਰਦੀ ਸੀ ਬਗੀਚੇ 'ਚ ਇਕੱਲੀ ਕੋਈ ਸੈਰ ਕਰਦੀ, ਨਾ ਬਗੀਚੇ 'ਚ ਘਰੇ ਸੀ।
ਹੂੰ।
ਉਹਨੂੰ ਲਿਜਾ ਕੇ ਚਿੱਠੀ ਫੜਾਤੀ ਘਰੇ।
ਹੂੰ।
ਤੇ ਉਹ ਜੋ ਥੱਲੇ ਸਾਈਨ ਕੀਤੇ, ਸਾਈਨ ਹੁਣ ਉਹਦੇ ਭਰਾ ਨਾਲ ਪਵਨ ਨਾਲ ਇਹਦੇ ਮਿਲਦੇ ਸੀ, ਹਰ ਵਕਤ ਇਕੱਠੇ ਰਹਿੰਦੇ ਆ, ਬੰਦਾ ਦੇਖ ਕੇ ਉਵੇਂ ਲਿਖ ਦਿੰਦਾ।
ਹੂੰ।
ਉਹਨੇ ਸਾਈਨ ਦੇਖੇ ਤੇ ਇੱਕ ਉਹਨੇ ਆਪਣੇ ਭਰਾ ਦੀ ਸੁਰਤੀ ਜਿਹਦੇ ਵਿੱਚ ਦਿਮਾਗ ਵੀ ਚੱਕਿਆ ਹੁੰਦਾ, ਉਹ ਆਂਹਦਾ ਵੀ ਤੈਨੂੰ ਫਲਾਨੇ ਥਾਂ ਬਾਗ ਦੇ ਵਿੱਚ ਮਿਲਣ ਨੂੰ ਸੱਦਦਾ।
ਹੂੰ। ਅੱਛਾ ਜੀ।
ਉਹਨੂੰ ਕਹਿੰਦਾ, ਕੁੜੀ ਨੂੰ, ਉਹਦੀ ਭੈਣ ਨੂੰ ਕਹਿੰਦਾ।
ਹੂੰ।
ਉਹਦੀ ਭੈਣ ਆਈ, ਚੱਲ। ਉਹਦੀ ਭੈਣ ਨੂੰ ਲੈ ਕੇ ਤੇ ਬਾਗ ਦੇ ਵਿੱਚ ਜਾ ਵੜਿਆ। ਬਾਗ ਦੇ ਵਿੱਚ ਗਿਆ ਵਿਆ ਤੇ ਉਧਰੋਂ ਜਿਹੜਾ ਨਾ ਨੌਕਰ ਸੀ ਉਹ ਵੀ ਕਿਤੇ ਨੇੜੇ ਹੀ ਗਿਆ ਸੀ ਕੋਈ ਲੈਣ ਲੂਣ ਉੱਧਰ।
ਅੱਛਾ ਜੀ।
ਬਾਗ ਦੇ ਵਿੱਚ ਜਾ ਕੇ ਤੇ ਉਹਨੇ ਚਾਰ ਚੁਫੇਰੇ ਦੇਖਿਆ ਕੁੜੀ ਨੇ, ਉਹ ਆਂਹਦੀ ਮੇਰਾ ਭਰਾ ਤਾਂ ਕਿਤੇ ਦੀਂਹਦਾ ਨਹੀਂ ਸੀ, ਸਾਲਾ ਬੇਈਮਾਨ ਹੋਇਆ ਪਿਆ।
ਹੂੰ।
ਉਹਦਾ ਭਰਾ ਨੂੰ ਫੇਰ ਭਾਲਾਂਗੇ, ਪਹਿਲਾਂ ਜਿਹੜਾ ਕੰਮ ਨੂੰ ਤੈਨੂੰ ਲਿਆਂਦਾ ਉਹ ਕੰਮ ਕਰ ਗਏ।
ਅੱਛਾ ਜੀ।
ਉਹ ਕੁੜੀ ਨੇ ਰੌਲਾ ਪਾਤਾ, ਚੀਕਾਂ ਛੱਡਤੀਆਂ।
ਹੂੰ।
ਉਹ ਕੁੜੀ ਨੇ ਚੀਕਾਂ ਛੱਡਤੀਆਂ, ਉਹ ਉਹਨੂੰ ਫਿਰ ਸੁਣ ਗਈਆਂ, ਜਿਹੜਾ ਨੌਕਰ ਸੀ ਉਹਨਾਂ ਦਾ।
ਠੀਕ ਹੈ। ਹੂੰ।
ਉਹ ਕਿਤੇ ਉੱਥੋਂ ਲੈਣ ਗਿਆ ਸੀ ਆਪਦੇ ਬਗੀਚੇ ਚੋਂ ਕੁਛ, ਤੇ ਬਗੀਚੇ ਬਾਗ ਨੇੜੇ ਸੀ। ਉਹ ਭੱਜ ਕੇ ਜਾ ਵੜਿਆ, ਹੋਰ ਲੋਕ ਭੱਜ ਕੇ ਆ ਗਏ। ਉਹਨਾਂ ਨੇ ਫਿਰ ਢਾਹ ਲਿਆ।
ਅੱਛਾ ਜੀ।
ਢਾਹ ਕੇ ਤੇ ਫਿਰ ਚੰਗਾ ਕੁੱਟਿਆ। ਚੰਗਾ ਕੁੱਟਿਆ ਵਾ ਤੇ ਉਹਨਾਂ ਫਿਰ ਪਿਓ ਨੂੰ ਪਤਾ ਲੱਗ ਗਿਆ।
ਹੂੰ।
ਉਹਦੇ ਪਿਓ ਨੇ ਚੰਗਾ ਭੰਨਿਆ, ਭੰਨ ਕੇ ਤੇ ਪੁਲਿਸ ਨੂੰ ਫੜਾਤਾ, ਪੁਲਿਸ ਤੋਂ ਕਟਾਤਾ, ਕਟਾ ਕੇ ਪੁਲਿਸ ਨੂੰ ਛੱਡਿਆ। ਫਿਰ ਉਹ ਕਹਿਣ ਲੱਗਿਆ, ਉਧਰ ਉਹਦੇ ਨਾਲ ਵੀ ਵਿਗੜ ਗਈ ਉਹਦੀ
ਹੂੰ। ਬੇਸਵਾਦ।
ਬੇਸਵਾ ਨਾਲ। ਉਹ ਕਹਿੰਦਾ ਵੀ ਹੋਵੇ ਨਾ ਤਾਂ ਹੁਣ ਮੈਂ ਪਵਨ ਤੋਂ ਦੁਸ਼ਮਣੀ ਲਵਾਂ, ਕੋਈ ਨਾ ਕੋਈ ਦੁਸ਼ਮਣੀ ਕੱਢਾਂ।
ਅੱਛਾ ਜੀ।
ਉਹਨੇ ਮੇਰੇ ਸਾਲੇ ਨੇ ਫਿਰਦੇ ਫਿਰਦੇ ਨੇ, ਫਿਰਦੇ ਫਿਰਦੇ ਨੇ ਤਾਂ ਮੁੰਡਾ ਚੱਕਿਆ ਕਿਸੇ ਦਾ, ਮੁੰਡਾ ਚੱਕ ਕੇ ਮਾਰ ਕੇ
ਅੱਛਾ ਜੀ।
ਤੇ ਉਹਦੇ ਜੁੰਮੇ ਲਾਤਾ ਪਵਨ ਨੇ। ਜਿੱਥੇ ਪਵਨ ਦਾ ਕਮਰਾ ਲਿਆ ਹੋਇਆ ਸੀ, ਪਵਨ ਦੇ ਘਰੇ ਰੱਖਿਆ, ਪਵਨ ਦੇ ਜੁੰਮੇ ਲਾ ਕੇ ਪਵਨ ਫੜਾਤਾ। ਜਿਉਂ ਪਵਨ ਫੜਾਤਾ ਤੇ ਪਵਨ ਨੇ ਉਹਨਾਂ ਨੇ ਦੇਖ ਕੇ ਪਵਨ ਦਾ ਨਾਂ ਲੈਤਾ ਚੁੱਪ ਲਾਲ ਨੇ ਵੀ ਤੁਹਾਡੇ ਮੁੰਡੇ ਨੂੰ ਪਵਨ ਮਾਰਦਾ। ਗਵਾਹ ਬਣ ਗਿਆ, ਗਵਾਹ ਬਣ ਗਿਆ। ਉਹਦਾ ਫੜਨਾ ਸੀ ਰਾਜੇ ਦੇ ਰਿਪੋਰਟ 'ਚ ਆਪਦੀ ਫੜਿਆ ਗਿਆ। ਫੜਿਆ ਗਿਆ, ਤਰੀਕਾਂ ਲੱਗੀਆਂ ਪੈਣ। ਇਹਨੇ ਫਿਰ ਉਹਦੇ ਪਿਓ ਨੇ ਮੋਤੀ ਲਾਲ ਨੇ ਬਹੁਤ ਪੈਸਾ ਲਾਇਆ, ਤਕੜੇ ਵਕੀਲ ਕੀਤੇ, ਪਰ ਉਹ ਹਿਸਾਬ ਦੇ ਨਾਲ ਜਿਹੜੇ ਹਿਸਾਬ ਦੇ ਨਾਲ ਉਹਦਾ ਅਗਵਾ ਬਣਿਆ ਸੀ, ਉਹ ਹਿਸਾਬ ਨਾਲ ਫਿਰ ਜਾਣੀ ਉਹ ਬਰੀ ਨਾ ਹੋ ਸਕਿਆ। ਪਵਨ ਨੂੰ ਫਾਹਾ ਲੱਗ ਗਿਆ। ਜਦੋਂ ਪਵਨ ਨੂੰ ਫਾਹਾ ਲੱਗਿਆ, ਫਾਹਾ ਦੇਣਾ ਸੀ, ਜਿਹੜੇ ਪਵਨ ਦੇ ਘਰਾਂ ਵਾਲੀ ਸੀ, ਉਹ ਮਾਰਿਆ ਕੌਣ ਸੀ? ਮਾਰਿਆ ਸੀ ਜਿਹੜੀ ਬਿਸਵਾ ਸੀ।
ਅੱਛਾ ਜੀ।
ਬਿਸਵਾ ਸੀ, ਬਿਸਵਾ ਉੱਠ ਗਈ ਨਹਾਉਣ। ਬਿਸਵਾ ਇਸ ਕੰਮ ਤੋਂ ਨੱਕ ਮੋੜ ਗਈ। ਬਿਸਵਾ ਕਹਿੰਦੀ ਵੀ ਬਹੁਤ ਪੈਸਾ ਕਮਾ ਲਿਆ, ਹੁਣ ਮੈਂ ਚੰਗੇ ਕੰਮਾਂ 'ਚ ਆਵਾਂ। ਬਿਸਵਾ ਨਹਾਉਣ ਉੱਠ ਗਈ, ਆਪਦੇ ਘਰੇ ਆਪਦੀ ਭੈਣ ਨੂੰ ਹੀ ਛੱਡ ਗਈ। ਉਹ ਮਾਰ ਕੇ ਚੁੱਪ ਲਾਲ ਨੇ ਉਹਦੀਆਂ ਟੂਮਾਂ ਲਾਹ ਲਈਆਂ। ਟੂਮਾਂ ਲਾਹ ਕੇ ਇਹਦਾ ਨੌਕਰੀ ਦੇ ਕਮਰੇ ਸਿੱਟ ਕੇ ਤੇ ਪਵਨ ਦੇ ਸਿਰ ਲਾਈ। ਜਦੋਂ ਇਹਨੂੰ ਆ ਗਈ ਸਮਝ, ਜਦੋਂ ਇਹਨੂੰ ਫਾਹਾ ਦੇਣ ਦੀ ਤਿਆਰੀ ਹੋ ਗਈ ਪੂਰੀ, ਇਹ ਫਿਰ ਉਧਰੋਂ ਤਾਂ ਕਿਰਨ ਵੀ ਆ, ਉਹ ਆ ਗਈ ਆਪਣੀ ਬੈਸਵਾ ਵੀ ਆ ਗਈ।
ਬੇਸ਼ੱਕ।
ਉਧਰੋਂ ਜਿਹੜੀ ਕਿਰਨ ਸੀ ਇਹਦੇ ਘਰ ਵਾਲੀ, ਇਹ ਜਾ ਕੇ ਉੱਥੇ ਹਾਜ਼ਰ ਪੇਸ਼ ਹੋ ਗਈ।
ਅੱਛਾ ਜੀ।
ਉਹ ਆਂਹਦੀ ਵੀ ਇਹ ਮੇਰੇ ਘਰ ਵਾਲੇ ਨਹੀਂ ਮਾਰਿਆ, ਇਹ ਮੈਂ ਮਾਰਿਆ, ਮੈਂ ਮਾਰੀ ਆ। ਵੀ ਇਹਨੂੰ ਨਾ ਫਾਹੇ ਦਿਓ ਤੁਸੀਂ, ਮੈਨੂੰ ਫਾਹੇ ਲਾਓ, ਮੈਨੂੰ ਫਾਹਾ ਲਾਓ, ਇਹ ਨਹੀਂ ਦੋਸ਼ੀ, ਦੋਸ਼ੀ ਮੈਂ ਆ, ਦੋਸ਼ੀ ਤਾਂ ਉਹ ਵੀ ਨਹੀਂ ਸੀ ਬਈ ਮੈਂ ਮਾਰਿਆ, ਮੈਨੂੰ ਇਹਨੂੰ ਛੱਡੋ, ਮੈਨੂੰ ਫਾਹਾ ਲਾਓ। ਚੱਲ ਉੱਥੋਂ ਉਹਨੂੰ ਛੱਡਿਆ, ਛੱਡ ਕੇ ਤੇ ਦੁਬਾਰੇ ਸਿਰੇ ਕਿਰਨ ਤੇ ਮੁਕੱਦਮਾ ਚਲਾਤਾ। ਜਿਉਂ ਕਿਰਨ ਤੇ ਮੁਕੱਦਮਾ ਚਲਾਇਆ ਤੇ ਕਿਰਨ ਨੂੰ ਫਾਹੇ ਦਾ ਹੁਕਮ ਦਿੱਤਾ ਜੱਜ ਨੇ, ਫੇਰ ਵੀ ਇਹਨੇ ਮਾਰੀ ਜਾ ਤੇ ਇਹਨੂੰ ਫਾਹਾ। ਮੌਕੇ ਤੇ ਫਿਰ ਬਿਸਵਾ ਆ ਗਈ। ਬਿਸਵਾ ਆ ਕੇ ਆਂਹਦੀ ਵੀ ਨਹੀਂ, ਮੇਰੀ ਭੈਣ, ਮੈਂ ਤਾਂ ਆ ਹਾਜ਼ਰ ਖੜ੍ਹੀ ਹਾਂ। ਉਹਨੂੰ ਐ ਨਹੀਂ ਸੀ ਪਤਾ ਲੱਗਦਾ ਕਿਰਨ ਉਹਨੂੰ, ਪਵਨ ਨੂੰ, ਚੁੱਪ ਲਾਲ ਨੂੰ, ਇੱਕੋ ਜਿਹੀਆਂ ਸੀ, ਮੈਲੇ ਮੂਲੇ ਸੁੱਤੀ ਪਈ ਮਾਰਤੀ। ਬਈ ਇਹ ਬਿਸਵਾ ਉਹ ਆ ਕੋਈ ਭੈਣ ਆ। ਉਹ ਬਿਸਵਾ ਜਿਉਂਦੀ ਸੀ, ਬਿਸਵਾ ਆ ਕੇ ਹਾਜ਼ਰ ਹੋ ਗਈ। ਉਹ ਆਂਹਦੀ ਮੈਂ ਤਾਂ ਜਿਉਂਦੀ ਆ, ਮੈਂ ਤਾਂ ਨਹਾਉਣ ਗਈ ਸੀ, ਮੈਂ ਤਾਂ ਹਾਜ਼ਰ ਹਾਂ।
ਵੀ ਮੇਰੀ ਭੈਣ ਮਾਰੀ ਆ।
ਅੱਛਾ ਜੀ।
ਜਿਹੜੀ ਮੇਰੀ ਭੈਣ ਮਾਰੀ ਆ ਨਾ, ਇਹ ਪਵਨ ਨੇ ਨਹੀਂ ਮਾਰੀ, ਇਹ ਚੁੱਪ ਲਾਲ ਨੇ ਮਾਰੀ ਆ।
ਹਾਂ। ਅੱਛਾ ਜੀ।
ਉਹਨੂੰ ਕੋਲ ਸੋ ਸੀ, ਉਹਨਾਂ ਨੂੰ ਉਹ ਕਹਿੰਦਾ ਸੀ ਨਾ, ਉਹਦੇ ਕੋਲ ਵੀ ਕਿਤੇ ਕਹਿਆ ਆ, ਪਰ ਸੋਥੋਂ ਮੈਂ ਤੁਸੀਂ ਮੇਰੇ ਨਾਲ ਕੀਤੀ ਆ, ਮੈਂ ਸੋਥੋਂ ਬੈਰ ਲਊਂਗਾ।
ਹਾਂ।
ਉਹ ਵਾਲੀ ਮੈਨੂੰ ਲਲਕਾਰ ਕੇ ਆਇਆ ਸੀ ਵੀ ਸੋਥੋਂ ਬੈਰ ਲਊਂਗਾ, ਮੇਰੇ ਭੁਲੇਖੇ ਮੇਰੀ ਭੈਣ ਮਾਰਤੀ ਇਹਨੇ। ਭੈਣ ਨੂੰ ਮਾਰ ਕੇ ਪਵਨ ਨੂੰ ਫਸਾਉਂਦਾ।
ਅੱਛਾ ਜੀ।
ਇਹਨੇ ਮਾਰੀ ਆ। ਉਦੋਂ ਹੀ ਭਾਈ ਰਾਜੇ ਨੇ ਹੁਕਮ ਦਿੱਤਾ, ਰਾਜਾ ਦੇ ਘਰ ਦੀ ਤਲਾਸ਼ੀ ਲਓ ਜਾ ਕੇ।
ਅੱਛਾ ਜੀ।
ਜਿਉਂ ਘਰੇ ਛਾਪਾ ਮਾਰਿਆ, ਜਾ ਕੇ ਦੇਖਿਆ, ਉਵੇਂ ਤਾਂ ਜਿਹਦੇ ਨਾਲ ਮਾਰੀ ਸੀ ਖੋਖਰੀ ਮੈਲੇ ਨਾਲ ਲਿਬੜੀ ਪਈ ਘਰੇ। ਜਿਹੜੀਆਂ ਟੂਮਾਂ ਸੀ ਉਹਦੇ ਪਾਈਆਂ ਵੀਆਂ ਬਿਸਵਾ ਦੇ, ਉਵੇਂ ਟੂਮਾਂ ਨਿਕਲ ਆਈਆਂ। ਸਿੱਧਾ ਇਕਬਾਲ ਹੋ ਗਿਆ। ਉੱਥੇ ਲਿਆ ਕੇ ਫਿਰ ਦੋਨੇ ਜੀ ਉਹ ਤਾਂ ਹੋਏ ਬਰੀ।
ਅੱਛਾ ਜੀ।
ਉੱਥੇ ਫਿਰ ਚੁੱਪ ਲਾਲ ਨੂੰ ਫਾਹੇ ਦਿੱਤਾ।